ਲਓ ਜੀ ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ ਤੇ ਖੁਸ਼ਖਬਰੀ ਕਿਸ ਗੱਲ ਦੀ ਹੈ, ਤੁਹਾਡੇ ਨਾਲ ਸਾਂਝਾ ਕਰਦੇ ਹਾਂ। Jatt and Juliet three ਜਿਹੜਾ ਪਹਿਲਾ ਪਾਰਟ ਰਿਲੀਜ਼ ਹੋਇਆ ਸੀ ਦੋ ਹਜ਼ਾਰ ਬਾਰਾਂ ਦੇ ਵਿੱਚ ਤੇ ਦੂਸਰਾ ਪਾਰਟ ਰਿਲੀਜ਼ ਹੋਇਆ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ, ਤੇ ਹੁਣ ਖੁਸ਼ਖਬਰੀ ਇਸ ਗੱਲ ਦੀ ਹੈ ਕਿ ਜਿਹੜਾ ਤੀਸਰਾ ਪਾਰਟ ਹੈ ਉਹ ਸਤਾਈ ਜੂਨ ਨੂੰ ਰਿਲੀਜ਼ ਹੋਣ ਜਾ ਰਿਹਾ ਹੈ, ਇਸ ਅਗਲੇ ਹਫਤੇ ਮਤਲਬ। ਤੇ ਹੁਣ ਮੈਂ ਖੁਸ਼ਖਬਰੀ ਦੱਸ ਦਿੰਦਾ ਕਿਸ ਗੱਲ ਦੀ ਹੈ, ਕਿਉਂਕਿ advance booking Jatt and Juliet three ਦੀ ਸ਼ੁਰੂ ਹੋ ਚੁੱਕੀ ਹੈ। ਸੋ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਜਲਦੀ ਜਲਦ ਤੋਂ ਜਲਦ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਪਹਿਲਾਂ ਐਡਵਾਂਸ ਬੁਕਿੰਗ ਕਰਾ ਲੈਣੀ ਚਾਹੀਦੀ ਹੈ, ਕਿਉਂਕਿ ਦਿਲਜੀਤ ਦੋਸਾਂਝ ਨੇ ਪਹਿਲਾਂ ਵਾਰਨ ਕਰ ਦਿੱਤਾ ਕਿ ਖੁੱਤੀਆਂ ਪੈਣਗੀਆਂ ਸਤਾਈ ਜੂਨ ਨੂੰ। ਤੇ ਮੈਨੂੰ ਲੱਗਦਾ ਹੈ ਕਿ ਹੁਣ ਇੱਕ ਹਫ਼ਤਾ ਸਾਡੇ ਕੋਲ ਹੈਗਾ ਆ, ਤੁਹਾਡੇ ਕੋਲ ਵੀ ਹੈਗਾ। ਸੋ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਇੱਕ ਹਫ਼ਤਾ ਪਹਿਲਾਂ ਹੀ ਆਪਣੀਆਂ ਸੀਟਾਂ ਬੁੱਕ ਕਰ ਲਓ, ਕਿਉਂਕਿ ਧੜਾ ਧੜ ਸ਼ੋਅ ਜਿਹੜੇ ਆ ਬੁੱਕ ਹੋ ਰਹੇ ਨੇ। ਕਿਉਂਕਿ ਇਹ ਜਿਹੜੀ ਜੋੜੀ ਹੈ, ਇਸ ਜੋੜੀ ਨੂੰ ਬੇਹੱਦ ਪਿਆਰ ਮਿਲਿਆ ਪਹਿਲੀਆਂ ਦੋਨਾਂ ਫਿਲਮਾਂ ਦੇ ਵਿੱਚ, ਪੂਜਾ ਅਤੇ ਫਤਿਹ ਦੀ ਜੋੜੀ, ਤੇ ਹੁਣ ਇੱਕ ਵਾਰ ਫਿਰ ਇਸ ਜੋੜੀ ਨੂੰ ਬੇਹੱਦ ਪਿਆਰ ਮਿਲ ਰਿਹਾ। ਤੇ ਜੇਕਰ ਟ੍ਰੇਲਰ ਦੀ ਗੱਲ ਕਰੀਏ, ਟ੍ਰੇਲਰ ਕਾਫੀ ਘੈਂਟ ਹੈ। ਸੋ ਟ੍ਰੇਲਰ ਨੂੰ ਬੇਹੱਦ ਪਿਆਰ ਮਿਲਿਆ ਲੋਕਾਂ ਦੇ ਵੱਲੋਂ, ਦਰਸ਼ਕਾਂ ਦੇ ਵੱਲੋਂ। ਤੇ ਹੁਣ ਫਿਲਮ ਫਿਲਮ ਦਾ ਮੈਨੂੰ ਲੱਗਦਾ ਕਿ ਫਿਲਮ ਤਾਂ ਬਾਕਮਾਲ ਹੋਵੇਗੀ। ਤੇ ਇੱਕ ਵਾਰ ਫਿਰ ਦੱਸ ਦਈਏ ਕਿ Jatt and Juliet three the advance booking ਸ਼ੁਰੂ ਹੋ ਚੁੱਕੀ ਹੈ, ਇੱਕ ਹਫ਼ਤਾ ਤੁਹਾਡੇ ਕੋਲ ਹੈ। ਪਹਿਲਾਂ ਜਾ ਕੇ ਸਿਨੇਮਾ ਘਰਾਂ ਦੇ ਵਿੱਚ ਆਪਣੀਆਂ ਜਿਹੜੀਆਂ ਮਨਪਸੰਦ ਸੀਟਾਂ ਨੇ ਉਹ ਬੁੱਕ ਕਰਾ ਸਕਦੇ ਹੋ ਤੇ ਫਿਲਮ ਦਾ ਆਨੰਦ ਮਾਣ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।